ਹਾਂਜੀ ਕਿਹਨਾ ਤੁਹਾਡਾ ਜੀ ਸੇਵਾ ਸਰ ਜੀ ਕਿਹੜਾ ਪਿੰਡ ਹੈ ਜੀ ਸਰ ਜੀ ਕੀ ਗੱਲ ਬਾਤ ਹੈ ਜਿਹੜਾ ਘਰ ਦਾ ਸਮਾਨ ਸਾਰਾ ਖੜਿਆ ਪਿਆ ਜੀ ਇਹ ਜੀ ਸਿਲੰਡਰ ਦੇ ਨਾਲ ਅਗਲ ਅਗਲੇ ਸਾਨੂੰ ਫੋਨ ਕੀਤਾ ਆਣ ਕਹੀ ਸਰਲੇ ਤੋਂ ਪੰਜ ਚਾਰ ਜਣੇ ਆਏ ਆ ਉਹ ਜਿਹਤੋਂ ਇਹਨਾਂ ਦੇ ਹੀ ਬੰਦੇ ਤੋਂ ਜੋਰ ਜਾਣੀਆਂ ਦੀਆਂ ਜਿਆ ਹਾ ਤੇ ਅਦ ਕਦਾ ਬਾਹਰ ਸਮਾਨ ਸੁੱਟਿਆ ਵਾ ਅਦ ਕਦਾ ਵਿੱਚੇ ਸੜ ਗਿਆ ਸਿਲੰਡਰ ਦੀ ਨਾਲੀ ਨਾਲ ਅਗਲ ਅਗਲੇ ਸਾਰਾ ਮਸਾ ਹਾਂਜੀ ਉਹਦੇ ਨਾਲ ਦੋ ਵੈਰ ਨੂੰ ਵੇਰ ਆ ਸਾਬ ਅੰਦਰ ਹੀ ਤੇ ਉਹ ਜ਼ਾਰ ਗੁਰ ਨਾਹੀ ਅਬਦੁਲ ਆਦੀ ਕੀ ਕੋ ਸੜ ਗਈ ਸਾਡੇ ਜਗਦਾ ਜੇ ਫਰੈਜ ਸੜੇ ਆ ਬਿਸਤਰੇ ਸੜੇ ਆ ਹੋਰ ਘਰ ਦਾ ਨਿੱਕਾ ਮੋਟਾ ਜਿੰਨਾ ਸਮਾਉਣਾ ਸਾਰਾ ਸੜਿਆ ਜਿਹੜਾ ਪੰਜਾਬ ਸਰਕਾਰਾਂ ਜਾਂ ਦਾਨੀ ਸੱਜਣ ਉਹਨਾਂ ਨੂੰ ਕੀ ਫੀਲ ਕਰਦੇ ਆਹੇ ਇਹਨੇ ਸਾਡੀ ਮਾਤਾ ਕਰੋਂ ਗਰੀ ਬੰਦੇ ਵਾਰਤਨਾ ਕੋਣਾਂ ਹੈ ਜ਼ਾਰ ਤੇ ਅਹੀ ਦੋ ਕੱਕੇ ਪਤਾ ਨਾ ਵੜਨਾਂ ਤੋ ਪਿੰਡ ਦਾ ਮੋਹਤਵਾਰ ਜਾ ਕੇ ਕੋਈ ਆਗੂ ਦੇਖਣ ਆਇਆ ਤੋ ਕਾ ਕਰਦਾ ਉਹ ਜਿਹੜੇ ਸਾਡੇ ਆਉਂਦਿਆਂ ਨੂੰ ਕੋਈ ਜਦ ਉਪਤੇ ਤੋਂ ਚਲੇ ਗਏ ਸੀਗੇ ਤੇ ਬਿਸਤਰੇ ਦੇ ਜਿਹੜੇ ਵਿੱਚ ਤੁਹਦੇ ਹੀ ਉਹ ਆ ਆ ਕੇ ਖੜੇ ਇਹੋ ਨਾਂ ਜਿਹੜਾ ਡਾਟ ਕਿਹੜਾ ਪਿੰਡ ਹੈ ਕਵਲਜੀਤ ਨਾਂ ਮੇਰਾ ਪਿੰਡ ਮਗਲਾਨੀਆਂ ਕੀ ਗੱਲ ਬਾਤ ਹੈ ਜਿਹੜਾ ਸਾਰੇ ਘਰ ਦੇ ਜਿਹੜਾ ਅੱਗ ਲੱਗਿਆ ਸਮਾਨ ਦਾ ਜਾ ਰਿਹਾ ਜੀ ਸਰ ਕੰਮਕਾਰ ਵਾਲੇ ਬੰਦੇ ਕੰਮ ਕਰਦੇ ਗਏ ਹਾਂ ਤੇ ਸਿਲੰਡਰ ਦੀ ਨਾਲੀ ਨੂੰ ਅੱਗ ਲੱਗਣ ਦੇ ਨਾਲ ਇਹ ਨਿਸ਼ਕਾਨ ਹੋਇਆ ਸਾਡਾ ਸਾਰਾ ਜੀ ਸਾਰਾਈ ਕੋਲ ਸਰ ਫਰਿਜ ਫਰੂਜ ਜੋ ਵੀ ਚੀਜ਼ਾਂ ਕਰਦੀਆਂ ਸਾਰਾ ਹੀ ਸਮਾਨ ਸੜ ਗਿਆ ਵਾ ਇੱਕ ਖੋਦ ਪੇਟੀ ਤੱਕਰ ਪੇਟੀ ਦੇ ਵਿੱਚ ਅੱਗ ਚੱਲ ਗਈ ਐ ਜੋ ਲੀੜਾ ਕਪੜਾ ਪੇਟੀ ਦੇ ਵਿੱਚ ਉਹ ਵੀ ਸੜ ਗਿਆ ਵਾ ਹੋਰ ਇਸ ਤੋਂ ਲਵਾ ਗਈ ਸੜੇ ਕਿਤੋਂ ਲਵਾ ਸਾਰਾਈ ਕੇ ਘਰ ਦਾ ਜਿੰਨਾ ਟੋਟਲ ਪੱਖੇ ਪੁੱਖੇ ਜੋ ਵੀ ਫਰਿਜ ਜੋਲ ਐਲ ਸੀ ਡੀ ਐ ਜੋ ਵੀ ਆਪੇ ਸਾਰਾ ਕੁਛ ਹੀ ਸੜ ਗਿਆ ਵਾ ਕੋਈ ਚੀਜ਼ ਨਹੀਂ ਬਜੀ ਕਿਸਾਂ ਲੱਗੀ ਅੱਗ ਇਹ ਸਾਰਾ ਸਿਲੰਡਰ ਦੀ ਨਾਲੀ ਦੇ ਨਾਲ ਲੱਗੀ ਅੱਗ ਈ ਮੰਗ ਕਰਦੇ ਆ ਅੱਜ ਇਹ ਮੰਗ ਕਰਦੇ ਵੀ ਗਰੀਬ ਪਰਿਵਾਰਾਂ ਦੇ ਅੜੀ ਦੇ ਪਿਆਲੇ ਹੈਗੇ ਆ ਜੇ ਕੋਈ ਸਾਡੀ ਮਦਦ ਕਰ ਸਕਦਾ ਤੇ ਕਰ ਸਕੇ ਕਰੇ ਪਰਿਵਾਰ ਚ ਦੋ ਕਾਕੇ ਆ ਤੇ ਘਰ ਵਾਲਾ ਵਾ ਤੇ ਮੈਂ ਆ ਨਹੀਂ ਤੇ ਮੇਰੇ ਵੀ ਕਰਦੇ ਸਾਰ ਹਾਂਜੀ ਸਾਰੇ ਦਿਹਾੜੀ ਦੇ ਪਿਆਲੇ ਨੇ दिल्ली क्राइम नेशनल न्यूज़ नजर सफर